ਮਲੋਟਾ ਸਬ ਡਿਵੀਜ਼ਨ ਦੇ ਪਿੰਡ ਫਤਿਹਪੁਰ ਮੰਨਿਆ ਵਿੱਚ ਪਿੰਡ ਦੇ ਇੱਕ ਨੌਜਵਾਨ ਨੇ ਆਮ ਆਦਮੀ ਪਾਰਟੀ ਦੇ ਸਰਪੰਚ ਦੇ ਘਰ ਤੇ ਪੈਟਰੋਲ ਬੰਬ ਦੇ ਨਾਲ ਹਮਲਾ ਕਰ ਦਿੱਤਾ ਸਰਪੰਚ ਉਸ ਸਮੇਂ ਕਾਰ ਨਹੀਂ ਸੀ ਪਰ ਹਮਲਾ ਕਰਨ ਵਾਲੇ ਨੌਜਵਾਨ ਨੇ ਆਪਣੇ ਇੰਸਟਾਗ੍ਰam ਪੇਜ ਤੇ ਪੈਟਰੋਲ ਬੰਬ ਦੀ ਵੀਡੀਓ ਪੋਸਟ ਕੀਤੀ ਅਤੇ ਸਰਪੰਚ ਨੂੰ ਧਮਕੀ ਦਿੱਤੀ ਹੈ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਵੀਡੀਓ ਸੋਸ਼ਲ ਮੀਡੀਆ ਤੇ ਆਈ ਪਰ ਕਿਸੇ ਨੇ ਵੀ ਇਸ ਸਬੰਧ ਦੇ ਵਿੱਚ ਉਹਨਾਂ ਕੋਲ ਲਿਖਤੀ ਸ਼ਿਕਾਇਤ ਦਰਜ ਨਹੀਂ ਕਰਵਾਈ ਹੈ ਧਿਆਨ ਦੇਣ ਯੋਗ ਹੈ ਕਿ ਫਤਿਹਪੁਰ ਮੰਨਿਆ ਪਿੰਡ ਦੇ ਇੱਕ ਨੌਜਵਾਨ ਨੇ ਆਪਣੇ ਇੰਸਟਾਗ੍ਰam ਪੇਜ ਤੇ ਇੱਕ ਵੀਡੀਓ ਪੋਸਟ ਕੀਤੀ ਜਿਸ ਦੇ ਵਿੱਚ ਬੋਤਲਾਂ ਤੋਂ ਪੈਟਰੋਲ ਬੰਬ ਸੁੱਟੇ ਜਾ ਰਹੇ ਨੇ ਉਹ ਕਹਿੰਦਾ ਹੈ ਕਿ ਦੇਖੋ ਮੈਂ ਆਪਣੇ ਪਿੰਡ ਦੇ ਸਰਪੰਚ ਕੁਲਵਿੰਦਰ ਸਿੰਘ ਦੇ ਘਰ ਤੇ ਪੈਟਰੋਲ ਬੰਬ ਸੁੱਟੇ ਨੇ ਮੈਂ ਹੌਲੀ ਛੁੱਟੀ ਸੀ ਇਸ ਲਈ ਇਹ ਠੀਕ ਤਰ੍ਹਾਂ ਨਾਲ ਨਹੀਂ ਚੱਲਿਆ ਪਰ ਮੈਂ ਇਸ ਨੂੰ ਸਿਰਫ ਡੈਮੋ ਲਈ ਦਿਖਾਇਆ ਜੇਕਰ ਮੇਰੇ ਪੈਸੇ ਵਾਪਸ ਨਹੀਂ ਕੀਤੇ ਗਏ ਤਾਂ ਮੈਂ ਕੱਲ ਉਸ ਦੇ ਘਰ ਤੇ ਗੋਲੀ ਚਲਾ ਦੇਵਾਂਗਾ ਇਸ ਵੀਡੀਓ ਨੇ ਸੋਸ਼ਲ ਮੀਡੀਆ ਤੇ دہشت ਦਾ ਮਾਹੌਲ ਪੈਦਾ ਕਰ ਦਿੱਤਾ ਦੁਜੀ ਬাসী ਸਰਪੰਚ ਕੁਲਵਿੰਦਰ ਸਿੰਘ ਨੇ ਇਸ ਘਟਨਾ ਦੀ ਪੁਸ਼ਟੀ ਕੀਤੀ ਉਹਨਾਂ ਦਾ ਕਹਿਣਾ ਹੈ ਕਿ ਉਹ ਘਰ ਦੇ ਵਿੱਚ ਨਹੀਂ ਸੀ ਉਹ ਇਹ ਵੀ ਕਹਿੰਦੇ ਨੇ ਕਿ ਉਸ ਦਾ ਇਸ ਮੁੰਡੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਉਹਨਾਂ ਦਾ ਪਿਤਾ ਉਸ ਦਾ ਜਾਣਕਾਰ ਹੈ ਕੁਲਵਿੰਦਰ ਸਿੰਘ ਨੇ ਕਿਹਾ ਕਿ ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਹੈ ਇਸ ਦੌਰਾਨ ਲੰਬੀ ਦੇ ਪੁਲਿਸ ਮੁਖੀ ਗੁਰਵਿੰਦਰ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੇ ਸੋਸ਼ਲ ਮੀਡੀਆ ਤੇ ਵੀਡੀਓ ਵੀ ਦੇਖੀ ਹੈ ਪਰ ਉਹਨਾਂ ਨੂੰ ਅਜੇ ਤੱਕ ਕੋਈ ਲਿਖਤੀ ਸ਼ਿਕਾਇਤ ਨਹੀਂ ਮਿਲੀ ਹੈ ਧਿਆਨ ਦਿਨ ਜੋਗ ਹੈ ਕਿ ਕੈਬਨਿਟ ਮੰਤਰੀ ਦੇ ਵਿਧਾਨ ਸਭਾ ਹਲਕਾ ਵਿੱਚ ਆਮ ਆਦਮੀ ਪਾਰਟੀ ਦੇ ਸਰਪੰਚ ਦੇ ਘਰ ਤੇ ਹਮਲੇ ਦੀ ਅਨੇ ਵੱਡੀ ਘਟਨਾ ਤੋਂ ਬਾਅਦ ਪੁਲਿਸ ਸ਼ਿਕਾਇਤ ਦੀ ਉਡੀਕ ਕਰ ਰਹੀ ਹੈ ਮੇਰਾ ਨਾਮ ਕੁਲਵਿੰਦਰ ਸਿੰਘ ਪਿੰਡ ਮੇਰਾ ਫਤਿਹਪੁਰ ਮੰਨੀਆਂ ਵਾਲਾ ਮੈਂ ਮੌਜੂਦਾ ਸਰਪੰਚਾ ਫਤਿਹਪੁਰ ਮੰਨੀਆਂ ਵਾਲਾ ਦਾ ਅ ਅੱਜ ਇੱਕ ਸ਼ਾਮ ਨੂੰ ਮੈਂ ਘਰ ਹੀ ਸੀ ਮੌਜੂਦ ਅੰਦਰ ਸੀਗਾ ਮੈਂ ਅੱਗੇ ਆਪਦੇ ਬਰਾਂਡੇ ਦੇ ਵਿੱਚ ਮੰਮੀ ਡੈਡੀ ਰਾਂ ਦੇ ਕੋਲ ਬੈਠਾ ਸੀਗਾ ਸ਼ਾਮ ਨੂੰ ਚਾਨਚੱਕ ਇੱਕ ਤਮਾਕੇ ਦੀ ਆਵਾਜ਼ ਆਈ ਆ ਘਰੇ ਜਦੋਂ ਅਸੀਂ ਬਾਹਰ ਨਿਕਲੇ ਆ ਆਣ ਕੇ ਦੇਖਿਆ ਮੰਮੀ ਵੀ ਬਾਹਰ ਆ ਗਏ ਮੈਂ ਵੀ ਬਾਹਰ ਆ ਗਿਆ ਆਣ ਕੇ ਦੇਖਿਆ ਤੇ ਉੱਥੇ ਇੱਕ ਅੱਗ ਲੱਗੀ ਪਈ ਸੀ ਜਦੋਂ ਅਸੀਂ ਅੱਗ ਨੂੰ ਬੁਝਾਇਆ ਜਾ ਕੇ ਦਵਾ-ਦਵਾ ਆਪਣਾ ਤਖੜੀ ਨਾਲ ਸਾਡੇ ਆਦੀ-ਗਵਾਦੀ ਵੀ ਆ ਗਏ ਸੀ ਜਦੋਂ ਬੁਝਾਇਆ ਤੇ ਉਹ ਦੇਖਿਆ ਵੀ ਉੱਥੇ ਕੋਈ ਕੰਚ ਦੀਆਂ ਬੋਤਲਾਂ ਵੀ ਜਿਹੜੀਆਂ ਉੱਥੇ ਉਹ ਖਿਲਰੀਆਂ ਪਈਆਂ ਸੀਗੀਆਂ ਓਨੇ ਟੇਰ ਨੂੰ ਥੋੜੇ ਸਮੇਂ ਬਾਅਦ ਹੀ ਜਗ ਫਕੀ 25 ਮਿੰਟ ਅੱਧੇ ਘੰਟੇ ਬਾਅਦ ਤਕਰੀਬਨ ਜਦੋਂ ਇੱਕ ਮੈਨੂੰ WhatsApp ਦੇ ਉੱਤੇ ਵੀ ਉਹ ਇੱਕ ਮੈਂ ਵੀਡੀਓ ਆਈ ਜਿੰਨੂੰ ਮੈਂ ਦੇਖਿਆ ਤੇ ਉਹ ਉਹਦੇ ਵਿੱਚ ਇਹ ਪਾਇਆ ਗਿਆ ਵੀ ਇੱਕ ਕੋਈ ਸਾਡੇ ਪਿੰਡ ਦਾ ਹੀ ਆ ਮੁੰਡਾ ਰਾਜਨ ਉਹ ਘਰੇ ਆ ਕੇ ਵੀ ਇਸ ਤਰ੍ਹਾਂ ਕੋਈ ਵੀ ਬੋਤਲ ਦੇ ਜਿਹੜੇ ਪੈਟਰੋਲ ਬੰਬ ਬਣਾ ਕੇ ਉਹ ਸਾਡੇ ਘਰੇ ਆਣ ਕੇ ਵੀ ਉਹ ਸੁੱਟ ਗਿਆ ਸਾਡਾ ਜਿਹੜਾ ਉਹਨਾਂ ਜਾਨੀ ਮਾਲੀ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਏ ਉਹ ਪੈਸਿਆਂ ਦਾ ਜ਼ਿਕਰ ਕਰ ਰਿਹਾ ਪੈਸਿਆਂ ਦਾ ਕੀ ਮਾਮਲਾ ਆ ਹਾਂ ਜਿਤਨੇ ਉਹ ਪੈਸਿਆਂ ਦਾ ਉਹ ਜ਼ਿਕਰ ਕੀਤਾ ਜਾਂਦਾ ਪੈਸਿਆਂ ਦਾ ਜਿਹੜਾ ਮਾਮਲਾ ਹੈ ਉਹ ਉਹਦੇ ਆਪਣੇ ਗੁਰਮੀਤ ਸਿੰਘ ਉਹਦਾ ਡੈਡੀ ਉਹਦੇ ਨਾਲ ਹੈ ਉਹਦੇ ਨਾਲ ਪੈਸਿਆਂ ਦਾ ਲੈਣ ਦੇਣ ਜੋ ਵੀ ਹੈ ਸਾਡਾ ਆਪਸੀ ਜਿਹੜਾ ਜਦੋਂ ਇਲੈਕਸ਼ਨ ਦਾ ਟਾਈਮ ਸੀ ਮੈਂ ਉਹਦੇ ਤੋਂ ਪੈਸੇ ਫੜੇ ਸੀ ਹੱਥ ਦਸਤੀ ਉਹਨਦੇ ਉਹ ਤਾਂ ਜਿਹੜੇ ਉਹਨੂੰ ਹੀ ਮੈਂ ਮੋੜਨੇ ਸੀ ਔਰ ਉਹਨਦੇ ਨਾਲ ਜਦੋਂ ਮੇਰੀ ਗੱਲ ਹੁੰਦੀ ਸੀਗੀ ਉਹਨੂੰ ਉਹਨਦੇ ਨਾਲ ਹੀ ਮੋੜਨ ਦਾ ਸੀਗਾ ਕਿਉਂਕਿ ਇਹ ਠੀਕ ਨਹੀਂ ਰਹਿੰਦਾ ਸੀ ਮੁੰਡਾ ਜਿੱਦਾਂ ਬਾਹਰ ਅੰਦਰ ਲੜਾਈਆਂ ਝਗੜਿਆਂ ਦੇ ਵਿੱਚ ਰਹਿੰਦਾ ਸੀਗਾ ਇਹਦੇ ਪਿਤਾ ਨੇ ਕਿਹਾ ਸੀ ਵੀ ਤੂੰ ਪੈਸੇ ਜਿਹੜੇ ਇਹ ਮੈਨੂੰ ਹੀ ਵਾਪਸ ਕਰਨੇ ਆ ਵੀ ਮੇਰੇ ਮੁੰਡੇ ਨੂੰ ਪੈਸੇ ਨਹੀਂ ਦੇਣੇ ਐਸਤੇ ਕੋ ਪਹਿਲਾਂ ਵੀ ਮਾਮਲਾ ਦਰਜਾ ਮੁੰਡੇ ਤੇ ਹਾਂ ਇਹਦੇ ਤੇ ਪਹਿਲਾ ਮਾਮਲੇ ਦਰਜ ਹੈਗੇ ਆ ਦੋ ਤਿੰਨ ਮਾਮਲੇ ਦਰਜ ਨੇ ਇਹਦੇ ਤੇ ਪਹਿਲਾਂ ਵੀ ਹੂੰ ਤੇਸ ਤੋਂ ਬਾਅਦ ਉਹ ਕੀ ਸੀ ਮੰਗੀ ਕੀਤੀ ਕਾਰਵਾਈ ਵੀ ਕਿਸ ਤਰ੍ਹਾਂ ਜਿਹੜੀ ਕਾਰਵਾਈ ਮੈਂ ਜਿਹੜੇ ਪੁਲਿਸ ਨੂੰ ਆਪਣੇ ਜਿਹੜੇ ਬਿਆਨ ਆ ਉਹ ਦਰਜ ਕਰਵਾ ਦਿੱਤੇ ਆ ਔਰ ਜਿਹੜੀ ਅਗਲੇਰੀ ਅਗਲੀ ਕਾਰਵਾਈ ਆ ਉਹ ਐਸਐਚਓ ਸਾਹਿਬ ਨੂੰ ਵੀ ਮੈਂ ਡਿਪਟੀ ਸਾਹਿਬ ਨੂੰ ਵੀ ਜਿਹੜਾ ਅਸੀਂ ਕਹਿ ਦਿੱਤਾ ਵੀ ਉਹ ਪੁਲਿਸ ਨੇ ਜਿਹੜੀ ਕਰਨੀ ਹੈ ਅਗਲੀ ਕਾਰਵਾਈ ਉਹਨਾਂ ਨੇ ਕਰ ਲਿਆ ਉਹ ਬੜੀ ਜਿਆਦਾ ਨਿੰਦਣ ਆ ਜੋ ਘਟਨਾ ਹੈ ਜਤੈਨ ਜਿਸ ਤਰ੍ਹਾਂ ਵੀ ਇਸ ਤਰ੍ਹਾਂ ਮੁੰਡੇ ਜਿਹੜੇ ਕਈ ਨਸ਼ਿਆਂ ਦੀ ਲਪੇਟ ਦੇ ਵਿੱਚ ਆ ਕੇ ਵੀ ਦੇ ਇਸ ਤਰ੍ਹਾਂ ਦੀ ਹਰਕਤ ਕਰਦੇ ਆ ਉਹ ਬਹੁਤ ਹੀ ਨਿੰਦਨਯੋਗ ਹੈ ਕਿਉਂਕਿ ਕਿਸੇ شریف ਪਰਿਵਾਰ ਦੇ ਉੱਤੇ ਇਸ ਤਰ੍ਹਾਂ ਦੇ ਮੁੰਡੇ ਦੁਆਰਾ ਹਰਕਤ ਕਰਨੀ ਉਹ ਕਰੇ ਵੀ ਉਹਨਾਂ ਦੇ ਜਿਹੜਾ ਮਾਪਿਓ ਉਹ ਵੀ ਕਿਤੇ ਨਾ ਕਿਤੇ ਜਾ ਕੇ ਟੈਨਸ਼ਨ ਦਾ ਜਿਹੜਾ ਫਿਰ ਸ਼ਿਕਾਰ ਹੋ ਜਾਂਦਾ ਇਸ ਬੰਦੀ ਅੱਜ ਦੇਰ ਸ਼ਾਮ ਨੂੰ ਇੱਕ ਵੀਡੀਓ ਵਾਇਰਲ ਹੋਈ ਹੈ ਕੋਈ ਤੇ ਉਹ ਕਿਸੇ ਵੱਲੋਂ ਰਾਜਨ ਢੋਨਾ ਦੇ ਪੇਜ ਦੇ ਇੰਸਟਾਗ੍ਰਾਮ ਫੇਸ ਤੋਂ ਕੋਈ ਵੀਡੀਓ ਜਿਹੜੀ ਵਾਇਰਲ ਹੋਈ ਹੈ ਉਸ ਬੰਦੀ ਵੀਡੀਓ ਦੇ ਵਿੱਚ ਉਹ ਜੋ ਕਹਿ ਰਿਹਾ ਕੋਈ ਫਤਿਹਪੁਰ ਮਨੀਆਂ ਦਾ ਸਰਪੰਚ ਦੇ ਘਰੇ ਜਿਹੜੀ ਗੱਲ ਕਰ ਰਿਹਾ ਉਹ ਕੁਲਵਿੰਦਰ ਸਿੰਘ ਹੈ ਜੋ ਮੌਜੂਦਾ ਸਰਪੰਚਾਪਿੰਡ ਦਾ ਤੇ ਕੁਲਵਿੰਦਰ ਸਿੰਘ ਦੇ ਬਿਆਨ ਤੇ ਜਿਹੜਾ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ ਤੇ ਇਸ ਮਾਮਲੇ ਦੇ ਵਿੱਚ ਜਿਹੜੇ ਜੋ ਵੀ ਦੋਸ਼ੀ ਹੈ ਉਸ ਬੰਦੀ ਸਾਡੇ ਵੱਲੋਂ ਜਿਹੜੀਆਂ ਟੈਕਨੀਕਲ ਟੀਮਾਂ ਬਣਾਈਆਂ ਗਈਆਂ ਜੋ ਟੀਮਾਂ ਵੱਲੋਂ ਜਲਦੀ ਜਿਹੜਾ ਅਸਲ ਦੋਸ਼ੀ ਨੂੰ ਟ੍ਰੇਸ ਕਰਕੇ ਤੇ ਉਹਨੂੰ ਜਿਹੜਾ ਗ੍ਰফতার ਕੀਤਾ ਜਾਊਗਾ ਤੇ ਅਗਲੀ ਰੀ ਕਾਰਵਾਈ ਪਹੁੰਚ ਲੈਂਦੇ ਆਂ ਇਸੇ ਪੜਤੂ ਨੂੰ ਕੋਈ ਕਾਰਨ ਨਹੀਂ ਦੱਸਿਆ ਕਿ ਪਰ ਪੰਚਵੋ ਲੋ ਬਿਲਕੁਲ ਅਸੀਂ ਜਿਹੜਾ ਉਹਨਾਂ ਦਾ ਬਿਆਨ ਲਿਖ ਰਹੇ ਹਾਂ ਜੋ ਬਿਆਨ ਦਾਅਵੇ ਬੰਦੀ ਕਾਰਵਾਈ ਉਹ ਜਿਹੜੀ ਹਮਚ ਦਿੰਦੇ